DainikSavera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ। ਅੱਜ ਨੰਗਲ ਨਗਰ ਕੌਂਸਲ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਸੰਜੇ ਸਾਹਨੀ ਦੀ ਅਗਵਾਈ ਵਿੱਚ ਕੀਤੀ ਗਈ, ਜਿੱਥੇ ਸ਼ਹਿਰ ਦੇ ਸਮੂਹ ਕੌਂਸਲਰਾਂ ਨੇ ਹਿੱਸਾ ਲਿਆ ਅਤੇ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ 15 ਕਰੋੜ ਦੇ ਮਤੇ ਸਰਬਸੰਮਤੀ ਨਾਲ ਪਾਸ ਕੀਤੇ ਗਏ।
ਰੱਖੀ ਗਈ ਸੀਗੀ, ਉਹਦੇ 'ਚ ਡਿਵੈਲਪਮੈਂਟ ਦੇ ਜਿਹੜੇ ਕੰਮ ਸੀਗੇ, ਸ਼ਹਿਰ ਦੇ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਸੀਗੇ, ਚਾਹੇ ਖਵਾਜਾ ਪੀਰ ਦੀ ਸੜਕ ਹੋਵੇ ਜਾਂ ਹੋਰ ਵੀ ਜਿਹੜੇ ਰਿਕੁਆਇਰਮੈਂਟ ਸੀਗੀ, ਜਿੱਦਾਂ ਜਿਸ ਤਰ੍ਹਾਂ ਵੀ ਬਾਹਰ 'ਚ, ਉਹ ਅੱਜ ਅਸੀਂ 15 ਕਰੋੜ ਰੁਪਏ ਦੇ ਤਕਰੀਬਨ ਕੰਮ ਜਿਹੜੇ ਹੈਗੇ ਪਾਸ ਕੀਤੇ ਆ, ਉਹ ਸਰਬਸੰਮਤੀ ਨਾਲ ਕੀਤੇ ਆ। ਔਰ ਮੀਟਿੰਗ ਦੇ ਵਿੱਚ ਕੁਝ ਕਾਮਨ ਕੰਮ ਪੈ ਗਏ ਸੀਗੇ, ਉਹਨਾਂ ਨੂੰ 58 ਨੰਬਰ ਮਤੇ ਤੋਂ ਲੈ ਕੇ 71 ਨੰਬਰ ਤੱਕ ਪੈਂਡਿੰਗ ਕੀਤਾ ਗਿਆ। ਅਤੇ ਜਿਹੜੇ ਵਿਸ਼ੇਸ਼ ਰੋਡ ਦੇ ਕੰਮ ਸੀਗੇ, ਪਾਰਕਾਂ ਦੇ, ਜੋ ਵੀ ਜਿਹਦੇ 'ਚ ਜਿਸ ਤਰ੍ਹਾਂ ਵੀ ਰਿਕੁਆਇਰਮੈਂਟ ਸੀਗੀ, ਸੜਕਾਂ ਟੁੱਟੀਆਂ ਸੀਗੀਆਂ ਜਾਂ ਉਹ ਸਾਰਾ ਹੀ ਅਸੀਂ ਇਹਦੇ 'ਚ ਅੱਜ ਪਾਇਆ।
ਇੱਕ ਸਰ, ਗੰਦੇ ਨਾਲੇ ਦੇ ਜਿਹੜਾ ਰਾਜਨਗਰ ਦਾ ਗੰਦਾ ਨਾਲਾ ਵੀ ਤੁਸੀਂ ਏਜੰਡੇ 'ਚ ਰੱਖਿਆ ਹੋਇਆ ਸੀ, ਮੈਂ ਦੇਖਿਆ ਇਹਦੇ ਬਾਰੇ ਦੱਸੋ ਜਾਣਕਾਰੀ।
ਜੀ। ਗੰਦੇ ਨਾਲੇ ਦਾ ਜਿਹੜਾ ਹੈਗਾ, ਅਸੀਂ ਇਹਨਾਂ ਨੂੰ ਐਮਈ ਸਾਹਿਬ ਦੀ ਡਿਊਟੀ ਲਾਈ ਹੈ, ਕੰਸਲਟੇਟਰ ਨੂੰ ਬੁਲਾ ਕੇ ਜਿਹੜਾ ਹੈਗਾ ਉਹਦਾ ਡਿਜ਼ਾਈਨ ਜਾਂ ਜੋ ਵੀ ਸਾਨੂੰ ਰਾਏ ਦੇਗਾ, ਉਸ ਮੁਤਾਬਕ ਅਸੀਂ ਕਰਾਂਗੇ ਜੀ।
ਤੇ ਸਰ, ਇੱਕ ਚੀਫ ਰੈਸਟੋਰੈਂਟ ਰੋਡ ਜਿਹੜਾ ਹੈ ਕਾਫੀ ਖਸਤਾ ਹਾਲਾਤ 'ਚ ਹੈ, ਲਾਈਟਾਂ ਵੀ ਨਹੀਂ ਬਲਦੀਆਂ, ਲੋਕ ਪਰੇਸ਼ਾਨ ਹੁੰਦੇ ਆ।
ਜਿਹੜਾ ਚੀਫ ਰੈਸਟੋਰੈਂਟ ਦਾ ਰੋਡ ਹੈ, ਉਹ ਹੈ BBMB ਦਾ ਹੈ, ਸਾਡਾ ਨਹੀਂ ਹੈ। ਅਸੀਂ ਤਾਂ ਬਾਕੀ ਵੀ ਜਿਹੜੇ ਤੁਸੀਂ ਦੇਖਿਆ ਹੋਊਗਾ ਆਉਣ ਪਿਛਲੇ ਸਮੇਂ ਦੇ ਵਿੱਚ ਭਾਖੜਾ ਰੋਡ ਹੋਇਆ, ਚਾਹੇ ਦੂਜਾ ਟੂਰਿਸਟ ਬੰਗਲੋ ਵਾਲਾ ਰੋਡ ਹੋਇਆ, ਇਹਦੇ 'ਚ ਹੋਰ ਵੀ ਤੁਹਾਡੇ ਜਿਹੜੇ ਖਵਾਜਾ ਪੀਰ ਦੇ ਜਿਸ ਤਰ੍ਹਾਂ ਰੋਡ ਆ, ਮੈਂ ਦੱਸਿਆ ਪਾਏ ਹੈ। ਤੇ ਲਾਈਟਾਂ ਦੀ ਗੱਲ ਹੈ, ਮੇਰੇ ਧਿਆਨ 'ਚ ਤੁਸੀਂ ਲਿਆਂਦੀ ਹੈ ਲਾਈਟਾਂ, ਆਪਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਸਾਡੀਆਂ ਹੈ ਨਗਰ ਕੌਂਸਲ ਨੰਗਲ ਦੀਆਂ, ਜੇ BBMB ਦੀਆਂ ਨਹੀਂ ਹੈ ਤਾਂ ਆਪਾਂ ਉਹਨੂੰ ਠੀਕ ਕਰਵਾ ਦਾਂਗੇ।
ਪ੍ਰਧਾਨ ਜੀ, ਨਗਰ ਕੌਂਸਲ ਨੰਗਲ ਨੇ ਲਾਈਟਾਂ ਲਾਈਆਂ ਪਿਛਲੇ ਲੰਬੇ ਅਰਸੇ ਤੋਂ, ਜਿਹੜਾ ਸਤਸੰਗ ਘਰ ਨੂੰ ਰੋਡ ਜਾਂਦਾ ਖਵਾਜਾ ਮੰਦਰ ਉਹ ਹੈ ਬੰਦ ਆ ਪਿਛਲੇ ਲੰਬੇ ਅਰਸੇ ਤੋਂ, ਉਹਦੀਆਂ ਤਾਰਾਂ ਕੱਟੀਆਂ, 10 ਲਾਈਟਾਂ ਜਗਦੀਆਂ 15 ਬੰਦ ਆ, ਉਹ ਕਿਆ ਚੱਕਰ ਹੈ ਜੀ?
ਜੀ, ਮੈਂ ਤੁਹਾਨੂੰ ਦੱਸਦਾ ਜੀ, ਉਹਦੀਆਂ ਇੱਕ ਵਾਰੀ ਨਹੀਂ ਲਾਈਟਾਂ ਲਗਾਈਆਂ, ਮੇਰੇ ਕੋਲ ਕਈ ਵਾਰੀ ਉਹ ਆਇਆ, ਮੈਂ ਘੱਟੋ ਘੱਟ ਨਹੀਂ ਉਹਦੀਆਂ 8-10 ਵਾਰ ਲਾਈਟਾਂ ਆਪ ਚੇਂਜ ਕਰਵਾਈਆਂ ਹੈਗੀਆਂ, ਨਵੀਆਂ ਲਾਈਟਾਂ ਲਗਵਾਈਆਂ ਉੱਥੇ। ਜਿਹੜਾ ਰਾਧਾ ਸੁਆਮੀ ਸਤਸੰਗ ਹੈ, ਉਹਨਾਂ ਦਾ ਮੈਨੂੰ ਕਈ ਵਾਰੀ ਉਹਨਾਂ ਦੇ ਪ੍ਰਮੁੱਖ ਨੇ ਵੀ ਕਿਹਾ, ਅਸੀਂ 5-7 ਵਾਰੀ ਤਾਂ ਮੇਰੇ ਉਹਦੇ 'ਚ ਹੈ ਜਿਹੜੀਆਂ ਮੈਂ ਨਵੀਆਂ ਲਾਈਟਾਂ ਲਵਾਈਆਂ। ਪਰ ਉੱਥੇ ਕੋਈ ਸ਼ਰਾਰਤੀ ਤੱਤਵ ਜਿਹੜਾ ਹੈਗਾ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਕ ਨੂੰ ਵੀ ਚਾਹੀਦਾ, ਉੱਥੇ ਜਿਹੜਾ ਹੈਗਾ ਉਹ ਲਾਈਟਾਂ ਨੂੰ ਤੋੜ ਦਿੰਦੇ। ਤੁਸੀਂ ਦੇਖਿਆ ਹੋਊਗਾ ਵੀ ਲਾਈਟਾਂ ਵੀ ਤੋੜਦੇ ਨਹੀਂ, ਉੱਪਰੋਂ ਹੀ ਵੱਢ ਦਿੰਦੇ ਆ ਲਾਈਟਾਂ ਨੂੰ। ਸੋ ਅਸੀਂ ਤਾਂ ਫਿਰ ਵੀ ਜਿੰਨੀ ਵਾਰੀ ਵੀ ਹੋਇਆ, ਹੁਣ ਵੀ ਫਿਰ ਵੀ ਕਰਾ ਦਾਂਗੇ, ਦੁਬਾਰਾ ਫਿਰ ਕਰਾ ਦਾਂਗੇ ਜੀ। ਧੰਨਵਾਦ ਜੀ।
ਤੇ ਸਰ, ਇੱਕ ਟੋਟਲ ਦੱਸਿਓ ਦੁਬਾਰਾ, ਕਿੰਨਾ ਕਿੰਨਾ ਪਾਸ ਹੋਇਆ ਹੈ?
ਰਾਜਨਗਰ ਨਾਲੇ ਦਾ ਕੀ ਹੈ?
ਟੋਟਲ ਜਿਹੜੇ ਹੈਗੇ ਤਕਰੀਬਨ 15 ਕਰੋੜ ਰੁਪਏ ਦੇ ਕੰਮ ਪਾਸ ਕੀਤੇ।
ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, DainikSavera TV, Nangal dam.